ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਇੱਥੇ ਮੈਂ ਤੇ ਜੈਸਮੀਨ ਲੱਗੇ ਸੀ ਘਰ ਦੀ ਸਾਫ਼ ਸਫਾਈ ਕਰਨ, ਕਿਉਂਕਿ ਦੋ ਦਿਨ ਬਹੁਤ ਜ਼ਿਆਦਾ ਮੀਂਹ ਪਿਆ ਤੇ ਸਾਡਾ ਘਰ ਬਹੁਤ ਜ਼ਿਆਦਾ ਗੰਦਾ ਹੋ ਗਿਆ ਸੀਗਾ। ਤੇ ਜੈਸਮੀਨ ਕਹਿੰਦੀ, ਮੰਮਾ ਚਲੋ ਮੈਂ ਤੁਹਾਡੀ ਹੈਲਪ ਕਰਾ ਦਿੰਨੀ ਆ, ਇੱਕ ਨਾਲੋਂ ਭਲੇ ਦੋ, ਇੱਦਾਂ ਹੀ ਹੁੰਦੀ ਨਾ ਕਹਾਵਤ, ਤੇ ਇੱਕ ਸੇ ਭਲੇ ਦੋ। ਤੇ ਬਸ ਫਿਰ ਜੈਸਮੀਨ ਜਿਹੜਾ ਮਤਲਬ ਕਿ ਅੱਗੇ ਵੀ ਇਹੀ ਇਹ ਵਾਲਾ ਰੂਮ ਜਿਹੜਾ ਹੈਗਾ, ਜਿੱਦਣ ਦੀਆਂ ਜੈਸਮੀਨ ਨੂੰ ਛੁੱਟੀਆਂ ਹੋਈਆਂ ਨੇ ਉੱਦਣ ਤੋਂ ਜੈਸਮੀਨ ਹੀ ਇਹ ਵਾਲਾ ਰੂਮ ਸਾਫ਼ ਕਰਦੀ ਹੈ। ਤੇ ਅੱਜ ਅਸੀਂ ਸੋਚਿਆ ਕਿ ਮਸ਼ੀਨ ਦੇ ਨਾ ਆਲੇ ਦੁਆਲੇ ਬਹੁਤ ਖਲਾਰਾ ਪਿਆ ਸੀਗਾ ਤੇ ਉਹ ਵੀ ਸਾਫ਼ ਕਰ ਦਈਏ। ਮੈਂ ਤੁਹਾਨੂੰ ਝੂਠ ਨਹੀਂ ਬੋਲੂੰਗੀ, ਮਤਲਬ ਕਿ ਕੱਲ੍ਹ ਅਸੀਂ ਝਾੜੂ ਨਹੀਂ ਲਗਾਇਆ, ਕਿਉਂਕਿ ਜਿਹੜਾ ਨਾ ਮੈਂ ਰੱਖਿਆ ਤਾਂ ਅੰਦਰ ਸੀਗਾ ਝਾੜੂ, ਮਤਲਬ ਕਿ ਬਰਾਂਡੇ 'ਚ, ਤੇ ਸਾਡਾ ਜੈਕ, ਮਤਲਬ ਸਾਡੇ ਡੌਗੀ ਨੇ ਝਾੜੂ ਨੂੰ ਨਾ ਖਿੱਚ ਕੇ ਬਾਹਰ ਨੂੰ ਕਰ ਦਿੱਤਾ ਸੀਗਾ, ਤਾਂ ਕਰਕੇ ਉਹ ਬਿਲਕੁਲ ਭਿੱਜ ਗਿਆ ਸੀਗਾ। ਤੇ ਗੁਆਂਢੀਆਂ ਦੇ ਅਸੀਂ ਝਾੜੂ ਨਹੀਂ ਲੈ ਕੇ ਆਏ, ਹੈ ਨਾ। ਤੇ ਕਿਉਂਕਿ ਜਦੋਂ ਲੈਣ ਜਾਂਦੇ ਹਾਂ ਤਾਂ ਉਹ ਕਹਿ ਦਿੰਦੇ ਆ ਕਿ ਹਜੇ ਮੈਂ ਝਾੜੂ ਮਾਰਦੀ ਪਈ ਹਾਂ, ਫਿਰ ਉਹਨਾਂ ਦਾ ਵੀ ਮਤਲਬ ਮਾਰਨ ਵਾਲਾ ਹੀ ਟਾਈਮ ਹੋਇਆ ਪਿਆ ਸੀਗਾ। ਤੇ ਮੈਂ ਇੱਧਰ ਆ ਗਈ ਸੀ ਦੂਜੇ ਰੂਮ 'ਚ। ਇੱਥੇ ਹਸਬੈਂਡ ਜੀ ਕਹਿੰਦੇ ਕਿ ਇੱਥੇ ਨਾ ਮਤਲਬ ਕਿ ਚੂਹੀ ਵੜ ਗਈ ਹੈ ਕਮਰੇ 'ਚ, ਪਹਿਲਾਂ ਮੰਜੇ 'ਤੇ ਘੁੰਮਦੀ ਪਈ ਸੀਗੀ। ਤੇ ਜੈਸਮੀਨ ਨੇ ਸਾਰਾ ਗਲਾਫ ਵੀ ਪਾੜ ਦਿੱਤਾ, ਪਹਿਲਾਂ ਦੂਜੀ ਸਾਈਡ ਤੋਂ ਪਾੜ ਦਿੱਤਾ ਸੀਗਾ ਜਿਹੜਾ ਉਹਦਾ ਗਦੈਲਾ ਵਿਛਾਉਂਦੇ ਹਾਂ, ਤੇ ਤੁਸੀਂ ਤੇ ਹੁਣ ਦੂਜੀ ਸਾਈਡ ਤੋਂ ਵੀ ਫਾੜ ਦਿੱਤਾ। ਤੇ ਬਸ ਮੈਂ ਸਾਰੇ ਕੱਪੜੇ ਵਗੈਰਾ ਚੱਕ ਦਿੱਤੇ ਇੱਥੋਂ। ਇੱਥੇ ਹਜੇ ਇਹ ਰਜ਼ਾਈ ਦੇ ਵਿੱਚ ਹੀ ਬੈਠੇ ਸੀ, ਜਾਣਾ ਵੀ ਕਿੱਥੇ ਨੂੰ ਹੈ, ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਇੱਥੇ ਜਿਹੜਾ ਮੇਰਾ ਟਰਾਈਪੋਡ ਹੈ ਉਹ ਹਿੱਲ ਗਿਆ ਸੀਗਾ। ਤੇ ਜੈਸਮੀਨ ਮੈਨੂੰ ਪੁੱਛੀ ਵੀ ਜਾਂਦੀ ਸੀ ਕਿ ਵੀਡੀਓ ਲੱਗੀ ਹੋਈ ਹੈ, ਤੇ ਟਰਾਈਪੋਡ ਘੁੰਮ ਗਿਆ ਸੀਗਾ। ਮੈਂ ਜਿਹੜੇ ਭਾਂਡੇ ਭੁੰਡੇ ਸੀਗੇ ਉਹ ਵੀ ਚੱਕ ਦਿੱਤੇ ਨੇ। ਇੱਥੇ ਨਾ ਜਿਹੜਾ ਦਰਵਾਜ਼ਾ ਖੋਲ੍ਹਿਆ ਸੀ ਕਿ ਚੂਹੀ ਜਿਹੜੀ ਹੈਗੀ ਵੀ ਹੈ ਤੇ ਉਹ ਬਾਹਰ ਨੂੰ ਨਿਕਲ ਜਾਵੇ, ਬਟ ਚੂਹੀ ਸਾਨੂੰ ਕਿਤੇ ਵੀ ਨਹੀਂ ਮਿਲੀ। ਬਹੁਤ ਕੋਸ਼ਿਸ਼ ਕੀਤੀ ਹੈ ਨਾ ਅਸੀਂ ਲੱਭਣ ਦੀ, ਕਿਉਂਕਿ ਸਾਨੂੰ ਡਰ ਰਹਿੰਦਾ ਹੈ ਕਿ ਕਿਤੇ ਸਾਡੇ ਜਿਹੜੇ ਸੋਫੇ ਆ ਉਹ ਕੁਤਰ ਨਾ ਦੇਵੇ। ਜਿਹੜੇ ਮੇਰੇ ਦਾਜ ਦੇ ਮਤਲਬ ਸੀਗੇ ਨਾ ਸੋਫੇ, ਉਹ ਵਾਲੇ ਨਾ ਚੂਹਿਆਂ ਨੇ ਬਹੁਤ, ਸਾਡੇ ਚੂਹੇ ਵੜ ਗਏ ਸੀਗੇ ਅੰਦਰ। ਪਹਿਲਾਂ ਤਾਂ ਸਾਡੇ ਮੱਝਾਂ ਹੁੰਦੀਆਂ ਸੀਗੀਆਂ ਹੈ ਨਾ, ਤੇ ਐਡੇ ਮੋਟੇ ਮੋਟੇ ਚੂਹੇ ਵੜ ਗਏ ਸੀਗੇ ਭਰਾਵੋ, ਸਾਰੇ ਹੀ ਖਾ ਲਏ ਸੀਗੇ ਸੋਫੇ ਉਹਨਾਂ ਨੇ ਥੱਲੇ ਤੋਂ, ਹੈ ਨਾ। ਤੇ ਉਹਨਾਂ ਨੇ ਜਿੱਦਾਂ ਘਰ ਹੀ ਬਣਾ ਲਿਆ ਸੀਗਾ, ਜਿੰਨੇ ਕੱਢਣੇ ਉਨੇ ਫੇਰ ਵੜ ਜਾਣਾ ਉਹਨਾਂ ਨੇ, ਹੈ ਨਾ, ਆਦਤ ਪੈ ਗਈ ਸੀਗੀ। ਇੱਥੇ ਤਿੰਨ ਚਾਰ ਦਿਨ ਤੋਂ ਨਾ ਮੈਂ ਬੈੱਡ ਦੇ ਥੱਲੇ ਬਿਲਕੁਲ ਵੀ ਝਾੜੂ ਨਹੀਂ ਸੀ ਲਗਾਇਆ, ਮੈਂ ਨਾ ਮੋਹਰੇ ਮੋਹਰੇ ਫੇਰ ਕੇ ਚਲੀ ਜਾਂਦੀ ਸੀਗੀ। ਤੇ ਬੱਚੇ ਜਿੱਦਾਂ ਬਿਸਕਿਟ ਵਗੈਰਾ ਖਾਂਦੇ ਨੇ ਤਾਂ ਉਹ ਸਾਰਾ ਹੀ ਕਚਰਾ ਇਹ ਨਾ ਬੈੱਡ ਦੇ ਥੱਲੇ ਨੂੰ ਹੀ ਜਾਂਦਾ ਹੈ ਨਾ, ਲਿਫਾਫੇ, ਰੈਪਰ ਵਗੈਰਾ ਜੋ ਵੀ ਹੁੰਦਾ ਸਾਰਾ ਕੁਛ। ਕੁਛ ਇਹ ਬੱਚਿਆਂ ਨੂੰ ਇਹ ਹੁੰਦਾ ਕਿ ਗੱਗੀ ਨੂੰ ਨਾ ਵੀ ਗਲਾਸ ਨੂੰ ਠੁੱਡ ਮਾਰੀ, ਚੱਲ ਬੈੱਡ ਦੇ ਥੱਲੇ, ਚੱਕਣਾ ਨਹੀਂ ਹੈਗਾ, ਫਿਰ ਉਹ ਥੱਲੇ ਹੀ ਰਹਿਣ ਦੇਣਾ, ਹੈ ਨਾ। ਤੇ ਬਸ ਫਿਰ ਮੈਂ ਨਾ ਇੱਥੇ ਦੇਖਦੀ ਪਈ ਸੀਗੀ ਡੰਡੇ ਦੇ ਨਾਲ ਵੀ ਚੂਹੀ ਜੇ ਹੈਗੀ ਹੈ ਬੈੱਡ ਦੇ ਥੱਲੇ ਤਾਂ ਨਿਕਲ ਜਾਵੇ। ਮੈਨੂੰ ਸੱਚੀ ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਸੀ, ਪਤਾ ਨਹੀਂ ਕਿੱਥੋਂ ਭਾਜੀ ਉਹਨਾਂ ਨੇ ਮੱਝਾਂ ਮੁੱਝਾਂ ਬੰਡਾ ਬੁੰਡਾ ਹੁੰਦਾ ਨਾ ਰੱਖਿਆ ਵਾ, ਉੱਧਰੋਂ ਗੱਗੀ ਕਹੀ ਵੀ ਜਾਂਦਾ ਸੀ ਵੀ ਉੱਧਰੋਂ ਆ ਗਈ ਹੋਣੀ ਹੈ। ਤੇ ਇਹਨੇ ਪਤਾ ਕੀ ਕੀਤਾ, ਦਰਵਾਜ਼ਾ ਜਿਹੜਾ ਸਾਡਾ ਲੌਬੀ ਦਾ ਉਹ ਖੁੱਲ੍ਹਾ ਹੀ ਰਹਿ ਜਾਂਦਾ।
ਅਤੇ ਫਿਰ ਮੈਂ ਬਸ ਆਪਣਾ ਚੰਗੀ ਤਰ੍ਹਾਂ ਜਿਹੜਾ ਹੈਗਾ ਉਹ ਥੱਲੇ ਝਾੜੂ ਝੂੜੂ ਫੇਰਿਆ ਅਤੇ ਚੂਹੀ ਤਾਂ ਸਾਨੂੰ ਕਿਤੇ ਵੀ ਨਹੀਂ ਮਿਲੀ, ਹੈ ਨਾ। ਅਸੀਂ ਬਹੁਤ ਕੋਸ਼ਿਸ਼ ਕੀਤੀ ਲੱਭਣ ਦੀ, ਵਿਚਾਰਾ ਗੱਗੀ ਵੀ ਲੱਗਿਆ ਰਿਹਾ ਇੱਥੇ ਕਿ ਚੱਲ ਮੈਂ ਦੇਖਦਾ। ਫਿਰ ਮੈਂ ਪਰਦੇ ਪੁਰਦੇ ਹਿਲਾ ਹਲੂ ਕੇ ਦੇਖੀ, ਕਈ ਵਾਰ ਹੈ ਨਾ ਪਰਦਿਆਂ ਦੇ ਉੱਪਰ ਚੜ੍ਹ ਜਾਂਦੀ ਹੁੰਦੀ ਹੈ। ਅਤੇ ਸਾਡੀ ਕਾਟੋ ਸੀਗੀ, ਉਹ ਨਾ ਜਦੋਂ ਅਸੀਂ ਖੁੱਲ੍ਹੀ ਛੱਡਣੀ ਤਾਂ ਉਹਨੇ ਪਰਦਿਆਂ ਦੇ ਉੱਪਰ ਚੜ੍ਹ ਜਾਣਾ। ਅਤੇ ਬਸ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਉੱਠਦੇ ਕਿਉਂ ਨਹੀਂ ਹੈਗੇ, ਹੈ ਨਾ, ਵੀ ਉੱਠੋ ਤਾਂ ਹੀ ਚੂਹੀ ਨੂੰ ਮੈਂ ਦੇਖੂੰਗੀ ਕਿਤੇ ਇੱਥੇ ਬੈੱਡ ਦੇ ਥੱਲੇ ਥੁੱਲੇ। ਅਸੀਂ ਬਹੁਤ ਵੀ ਕੋਸ਼ਿਸ਼ ਕੀਤੀ ਲੱਭਣ ਦੀ, ਪਰ ਸਾਨੂੰ ਚੂਹੀ ਨਹੀਂ ਲੱਭੀ। ਮੈਨੂੰ ਇਹ ਕਿਤੇ ਸਟੋਰ 'ਚ ਨਾ ਵੜ ਗਈ ਹੋਵੇ, ਕਿਉਂਕਿ ਉੱਥੇ ਕੁਰਸੀ 'ਤੇ ਕੱਪੜੇ ਕੁੱਪੜੇ ਪਏ ਹੁੰਦੇ ਆ, ਹੈ ਨਾ, ਅਤੇ ਕਿਤੇ ਕੁਤਰ ਨਾ ਦੇਵੇ। ਹੁਣ ਮੈਨੂੰ ਵੀ ਇਹੀ ਡਰ ਰਹਿਣਾ ਹੈ ਵੀ ਕਿ ਪਤਾ ਨਹੀਂ ਕਿੱਥੇ ਚਲੇ ਗਈ, ਇੱਥੇ ਹੋਣੀ ਤਾਂ ਅੰਦਰ ਹੀ ਹੈ ਕਿਤੇ, ਹੈ ਨਾ। ਇਹ ਕਹਿੰਦੇ ਸੀਗੇ ਨਵਾਂ ਹੀ ਬੱਚਾ ਵੜਿਆ, ਤਾਂ ਹੀ ਕਹਿੰਦੇ ਇੱਦਾਂ ਘੁੰਮਦਾ ਸੀ ਇੱਥੇ ਨਾ। ਮੈਂ ਗੱਗੀ ਨੂੰ ਕਹਿੰਦੀ ਪਈ ਸੀ ਮੈਂ ਚੱਪਲ ਨਾਲ, ਮੈਂ ਕਿਹਾ ਤੇਰੇ ਲੱਛਣ ਹੀ ਇੱਦਾਂ ਦੇ ਨੇ, ਤੂੰ ਦਰਵਾਜ਼ਾ ਖੁੱਲ੍ਹਾ ਛੱਡਿਆ, ਠੀਕ ਹੈ, ਸਵੇਰੇ ਸਵੇਰੇ ਖੇ ਖਾਣ ਗਿਆ ਸੀ ਉੱਧਰ, ਤੂੰ ਦਰਵਾਜ਼ਾ ਖੁੱਲ੍ਹਾ ਛੱਡ ਗਿਆ ਇਹ, ਹੈ ਨਾ। ਅਤੇ ਅਸੀਂ ਇੱਥੇ ਜਿਹੜੀ ਚਾਦਰ ਵੀ ਹੈ ਨਾ, ਗਰਮ ਚਾਦਰ ਵਿਛਾ ਦਿੱਤੀ ਹੈ ਅਤੇ ਉਹ ਚਾਦਰ ਅਸੀਂ ਧੋਣ ਵਾਸਤੇ ਰੱਖ ਦਾਂਗੇ। ਅਤੇ ਬਸ ਮੰਜਾ ਅਸੀਂ ਬਾਹਰ ਕੱਢ ਕੇ ਜਿਹੜੇ ਦਰਵਾਜ਼ੇ ਦੇ ਮਗਰ ਕੱਪੜੇ ਸੀਗੇ ਉਹ ਵੀ ਅਸੀਂ ਬਾਹਰ ਕੱਢ ਦਿੱਤੇ। ਮੈਂ ਦੇਖਦੀ ਪਈ ਸੀ, ਮੈਂ ਕਿਤੇ ਅਲਮਾਰੀ 'ਚ ਨਾ ਵੜ ਗਈ ਹੋਵੇ। ਅਤੇ ਅਲਮਾਰੀ ਵੀ ਸਾਡੀ ਝਾੜ ਝੂੜ ਕਰਨੇ ਵਾਲੀ ਹੋਈ ਪਈ ਹੈ ਸਾਰੀ। ਅਤੇ ਬਸ ਫਿਰ ਇੱਧਰ ਮੈਂ ਆ ਗਈ ਸੀ ਝਾੜੂ ਮਾਰ ਕੇ, ਜੈਸਮੀਨ ਆਪਣੇ ਵੱਲੋਂ ਤਾਂ ਸਾਫ਼ ਕਰਕੇ ਗਈ ਹੈ, ਫਿਰ ਵੀ ਮੈਂ ਕਿਹਾ ਕੁਰਸੀ ਵੀ ਚੱਕ ਅਤੇ ਸਟੋਰ 'ਚ ਕੱਪੜੇ ਥੱਲੇ ਸੁੱਟ ਦਿੱਤੇ ਸੀਗੇ ਇਹਨਾਂ ਨੇ, ਅਤੇ ਉਹ ਕੱਪੜੇ ਚੱਕ ਕੇ ਕੁਰਸੀ 'ਤੇ ਰੱਖਦੇ ਸਾਰੇ। ਅਤੇ ਬਸ ਮੈਂ ਇੱਧਰ ਵੀ ਝਾੜੂ ਮਾਰਨ ਲੱਗ ਗਈ ਸੀਗੀ। ਕੰਮ ਹੋਈ ਬਹੁਤ ਜਾਂਦਾ ਹੈ ਨਾ, ਮਤਲਬ ਕੱਲ੍ਹ ਝਾੜੂ ਨਹੀਂ ਮਾਰਿਆ, ਖਲਾਰਾ ਬਹੁਤ ਜ਼ਿਆਦਾ ਪੈ ਗਿਆ ਸੀਗਾ, ਹੈ ਨਾ। ਅਤੇ ਗੱਗੂ ਨੂੰ ਬੁਲਾ ਕੇ ਮੈਂ ਇਹ ਮੈਂ ਗੱਗੂ ਨਾਲ ਹਾਸੀਆਂ ਖੇਡੀਆਂ ਵੀ ਕਰੀ ਜਾਂਦੀ ਸੀਗੀ। ਅਤੇ ਬਸ ਫਿਰ ਝਾੜੂ ਝੂੜੂ ਲਾਉਂਦੇ ਮੈਂ ਨਾਲੇ ਹੈ ਨਾ ਚੂਹੀ ਬਾਰੇ ਸੋਚੀ ਜਾਂਦੀ ਸੀ ਵੀ ਪਤਾ ਨਹੀਂ ਕਿੱਥੇ ਹੋਊਗੀ, ਕਿੱਦਾਂ ਕੱਢੂੰਗੀ, ਤੁਹਾਨੂੰ ਪਤਾ ਹੀ ਆ ਔਖਾ ਹੋ ਜਾਂਦਾ। ਮੀਂਹ ਨੇ ਤਾਂ ਨਾ ਬਹੁਤ ਗੰਦ ਪਾਇਆ ਹੋਇਆ, ਮੇਰਾ ਤਾਂ ਬਹੁਤ ਕੰਮ, ਬਹੁਤ ਜ਼ਿਆਦਾ ਕੰਮ ਵਧਾ ਦਿੱਤਾ ਮੀਂਹ ਨੇ, ਹੈ ਨਾ। ਤੁਸੀਂ ਆਪ ਹੀ ਦੇਖ ਲਓ ਕਿੰਨਾ ਖਲਾਰਾ ਨਿਕਲਿਆ ਹੈ ਨਾ ਅੰਦਰ ਤੇ। ਅਤੇ ਇਹ ਮੀਂਹ ਕਰਕੇ ਨਹੀਂ ਪਿਆ, ਇਹ ਬੱਚਿਆਂ ਕਰਕੇ ਹੀ ਪਿਆ, ਕਿਉਂਕਿ ਉਹ ਜਿੱਥੇ ਬੈਠਦੇ ਨੇ ਉੱਥੇ ਖਾਣ ਪੀਣ ਦਾ ਸਮਾਨ ਸੁੱਟ ਦਿੰਦੇ ਨੇ ਜਿੱਥੇ ਵੀ ਬੈਠਦੇ ਨੇ, ਹੈ ਨਾ। ਅਤੇ ਇੱਥੇ ਇਹ ਵੀ ਆਪਣੇ ਕੱਪੜੇ ਜਿਹੜੇ ਮੈਂ ਇਹਨਾਂ ਦੇ ਬਾਹਰ ਰੱਖ ਦਿੱਤੇ ਸੀਗੇ, ਇਹ ਆਪਣੇ ਕੱਪੜੇ ਬਾਹਰ ਤੋਂ ਚੱਕ ਕੇ ਮੁੜ ਕੇ ਇਹਨਾਂ ਨੇ ਦਰਵਾਜ਼ੇ ਦੇ ਮਗਰ ਟੰਗੇ। ਫਿਰ ਅਸੀਂ ਆ ਗਏ ਸੀ ਡਰਾਇੰਗ ਰੂਮ 'ਚ। ਇੱਥੇ ਜੈਸਮੀਨ ਲੱਗੀ ਹੋਈ ਸੀਗੀ ਸਾਫ਼ ਸਫਾਈ ਕਰਨ ਅਤੇ ਬੈੱਡ 'ਤੇ ਜਿਹੜੇ ਕੱਪੜੇ ਹੈਗੇ ਆ ਧੋ ਕੇ ਰੱਖੇ ਸੀਗੇ ਉਹ ਵਾਲੇ ਮੈਂ ਕਿਹਾ ਚਲੋ ਹਲਕੀ ਫੁਲਕੀ ਤਹਿ ਲਾ ਕੇ ਰੱਖ ਦੇਵਾਂ। ਮੈਂ ਨੋਰਮਲ ਜੀ ਸਿੰਪਲ ਜੀ ਤਹਿ ਲਾਈ ਹੈ, ਕਿਉਂਕਿ ਜਿਹੜੇ ਕੱਪੜੇ ਬੱਚਿਆਂ ਦੇ ਹੈਗੇ ਆ ਇਹਨਾਂ ਨੇ ਪਾਣੇ ਹੁੰਦੇ ਨੇ ਅਤੇ ਮੈਂ ਵੀ ਜਿਹੜੇ ਮੇਰੇ ਸੂਟ ਹੈਗੇ ਆ ਉਹ ਪਾਣੇ ਹੁੰਦੇ ਨੇ, ਬੱਚਿਆਂ ਦੇ ਸਕੂਲ ਵਾਲੇ ਕੱਪੜੇ ਜਾਂ ਮੇਰੇ ਥੋੜ੍ਹੇ ਬਹੁਤੇ, ਇਹ ਮੈਂ ਇੱਦਾਂ ਹੀ ਰੱਖ ਦੂੰਗੀ ਕਿਉਂਕਿ ਬੱਚਿਆਂ ਦੇ ਤਾਂ ਬੱਚਿਆਂ ਨੇ ਨਾ ਪ੍ਰੈਸ ਕਰਕੇ ਹੀ ਪਾਣੇ ਹੁੰਦੇ ਨੇ। ਅਤੇ ਬਸ ਮੈਂ ਨੋਰਮਲ ਜੀ ਤਹਿ ਲਾਤੀ ਹੈ ਅਤੇ ਇਹਨਾਂ ਨੂੰ ਮੈਂ ਇੱਦਾਂ ਹੀ ਰੱਖ ਦੂੰਗੀ, ਕਿਉਂਕਿ ਮੇਰੇ ਤਾਂ ਪਾਉਣ ਵਾਲੇ, ਮੈਂ ਕੋਈ ਜ਼ਿਆਦਾ ਛੰਗਣ ਮੰਗਣ ਨਹੀਂ ਕਰਦੀ ਹੁੰਦੀ ਵੀ ਇੱਦਾਂ ਨਹੀਂ ਇੱਦਾਂ ਤਹਿ ਲਾਣੀ, ਇੱਦਾਂ ਨਹੀਂ ਇੱਦਾਂ ਤਹਿ ਲਾਣੀ, ਮੈਂ ਤਾਂ ਬਸ ਸਿੰਪਲ ਜਿਹੀ ਮਰੋੜ ਕੇ ਰੱਖ ਦਿੰਦੀ ਹੁੰਦੀ ਹਾਂ। ਅਤੇ ਇੱਥੇ ਨਾ ਮੈਂ ਜੈਸਮੀਨ ਨੂੰ ਕਿਹਾ ਕਿ ਤੂੰ ਨਾ ਇਸ ਕਮਰੇ ਦਾ ਪਰਦਾ ਪਿਆ ਸੀਗਾ ਇੱਥੇ, ਤੇ ਉਹ ਦੱਸ ਕਿੱਥੇ ਹੈ। ਤੇ ਸਕੂਲ ਦੀਆਂ ਸ਼ਰਟਾਂ ਇਹਨਾਂ ਦੀਆਂ, ਚਲੋ ਇਹ ਤਾਂ ਮੈਂ ਇੱਦਾਂ ਹੀ ਰੱਖ ਦੂੰਗੀ, ਕਿਉਂਕਿ ਇਹ ਨਾ ਪ੍ਰੈਸ ਕਰਕੇ ਹੀ ਬੱਚੇ ਸਕੂਲ ਨੂੰ ਕੱਪੜੇ ਲੈ ਕੇ ਜਾਂਦੇ ਨੇ, ਇੱਦਾਂ ਵੀ ਨਹੀਂ ਦੇ ਸਕਦੇ। ਤੇ ਮੈਂ ਤੇ ਆਪਣੇ ਆਪ ਪ੍ਰੈਸ ਕਰਕੇ ਕਈ ਵਾਰ ਜੇ ਜ਼ਿਆਦਾ ਵਲ ਵੁਲ ਪਏ ਹੋਣ ਤਾਂ ਪ੍ਰੈਸ ਹੀ ਕਰਕੇ ਹੀ ਪਾਉਂਦੀ ਹੁੰਦੀ ਹਾਂ। ਤੇ ਹੁਣ ਤਾਂ ਮੈਨੂੰ ਟੈਨਸ਼ਨ ਵੀ ਰਹਿੰਦੀ ਹੈ, ਵਲੋਗ 'ਚ ਵੀ ਥੋੜ੍ਹੀ ਜਿਹੀ ਸੋਹਣੀ ਹੀ ਦਿਖਣਾ ਚਾਹੀਦਾ। ਬਟ ਇੱਥੇ ਤਾਂ ਕੋਈ ਮੈਂ ਉਹੀ ਰਾਤ ਵਾਲੇ ਨਾਈਟ ਸੂਟ ਜਿਹਾ ਹੀ ਪਾਇਆ ਸੀਗਾ, ਪਜਾਮਾ ਔਰ ਟੀ ਸ਼ਰਟ, ਕਿਉਂਕਿ ਹਾਲੇ ਤਾਂ ਹੈ ਨਾ ਬਹੁਤ ਕੰਮ ਪਿਆ, ਨਹਾਉਣਾ ਨੂਣਾ ਹੈ, ਨਹਾ ਨੂਹ ਕੇ ਫਿਰ ਹੀ ਕੱਪੜੇ ਚੇਂਜ ਕਰੂੰਗੀ। ਇਸ ਕਰਕੇ ਮੈਂ ਇਹ ਮੋਰਨਿੰਗ ਦਾ ਹੀ ਬਣਾਇਆ। ਮੋਰਨਿੰਗ ਦਾ ਵੀ ਕਾਹਤੇ ਲੇਟ ਹੋ ਗਏ ਸੀਗੇ ਹੁਣ ਤਾਂ ਬਹੁਤ ਜ਼ਿਆਦਾ। ਇੱਥੇ ਮੈਂ ਨਾ ਜਿਹੜਾ ਪਰਦਾ ਉਹ ਮਿਲ ਗਿਆ ਸੀਗਾ, ਤੇ ਮੈਂ ਇੱਥੇ ਮੈਂ ਕਹਿ ਰਹੀ ਸੀਗੀ ਜੇ ਮੈਂ ਇੱਥੋਂ ਗਿਰੀ ਤਾਂ ਤੁਸੀਂ ਸਾਰੇ ਜਣੇ ਗਵਾਹ ਹੋ ਤੇ ਇਹਦੀ ਜ਼ਿੰਮੇਵਾਰ ਜੈਸਮੀਨ ਹੋਊਗੀ, ਕਿਉਂਕਿ ਮੈਂ ਉੱਪਰ ਚੜ੍ਹੀ ਆ ਹੈ ਨਾ, ਕਿਤੇ ਮਾਰੀ ਬਾਂਹ ਬੂੰਹ ਮਾਰ ਦਿੱਤੀ ਇਹਨੇ ਮੇਰੇ ਤੇ ਮੈਂ ਥੱਲੇ ਡਿੱਗ ਜਾਣਾ, ਫਿਰ ਇਹਦਾ ਸਾਰਾ ਇਲਜ਼ਾਮ ਜੈਸਮੀਨ 'ਤੇ ਲਾਇਆ ਜਾਊਗਾ, ਜੈਸਮੀਨ ਦੀ ਭਲਾਈ ਹੋਊਗੀ। ਤੇ ਮੈਂ ਜਿਹੜਾ ਪਰਦਾ ਹੈਗਾ ਉਹ ਮੈਂ ਟੰਗ ਦਿੱਤਾ, ਤੇ ਹੁਣ ਕਮਰਾ ਪੂਰਾ ਪੂਰਾ ਲੱਗਦਾ ਪਿਆ। ਤੇ ਬਾਕੀ ਕੱਪੜੇ ਜਿਹੜੇ ਹੈਗੇ ਆ ਉਹ ਆਪਾਂ ਬੈੱਡ ਦੇ ਵਿੱਚ ਰੱਖ ਦੇਵਾਂਗੇ। ਤੇ ਬੈੱਡ 'ਚ, ਇਹ ਵਾਲੇ ਬੈੱਡ 'ਚ ਅਸੀਂ ਕੱਪੜੇ ਰੱਖ ਜਿਹੜੇ ਹੈਗੇ ਆ ਉਹ ਪਾਉਣ ਵਾਲੇ ਰੱਖ ਦਿੰਦੇ ਹਾਂ। ਇੱਥੇ ਮੈਂ ਇੱਕ ਖਾਨਾ ਤਾਂ ਮੈਂ ਬਿਲਕੁਲ ਤੈਅ ਵਗੈਰਾ ਜਿਹੜਾ ਆਹ ਵਾਲਾ ਖਾਨਾ ਤੈਅ ਲਾ ਕੇ ਰੱਖਿਆ ਵਾ, ਜਿਹੜਾ ਦੂਜਾ ਨਾਲ ਦਾ ਉਹਦੇ ਵਿੱਚ ਇੱਦਾਂ ਹੀ ਸੁੱਟੇ ਹੋਏ ਨੇ, ਤੇ ਉਹ ਵੀ ਕਿਸੇ ਦਿਨ ਸੈੱਟ ਕਰਕੇ ਰੱਖਣੇ ਨੇ ਸਾਰੇ। ਤੇ ਉੱਧਰ ਅਲਮਾਰੀ 'ਚ ਸਾਡੀ 'ਚ ਬਾਈ ਬਹੁਤ ਬੁਰਾ ਹਾਲ ਹੋਇਆ ਪਿਆ, ਉੱਥੇ ਵੀ ਸਾਰੇ ਹੀ ਤੈਅ ਲਾ ਕੇ ਰੱਖਣੇ ਨੇ ਕੱਪੜੇ। ਤੇ ਹੁਣ ਦੇਖਦੇ ਹਾਂ ਕੱਲ੍ਹ ਨੂੰ ਮਤਲਬ ਉਹ ਅਲਮਾਰੀ ਇਹਨੂੰ ਫੜ ਲੂੰਗੀ, ਉਹ ਅਲਮਾਰੀ ਚੰਗੀ ਤਰ੍ਹਾਂ ਸਾਫ਼ ਕਰੂੰਗੀ। ਤੇ ਬਸ ਹੁਣ ਮੈਂ ਇੱਥੇ ਝਾੜੂ ਮਾਰ ਲਵਾਂ। ਤੇ ਇੱਥੇ ਮੈਂ ਜੈਸਮੀਨ ਨੂੰ ਕਹਿੰਦੀ ਸੀ ਤੂੰ ਥੱਕ ਗਈ? ਕਹਿੰਦੀ ਹਾਂ ਮੈਂ ਨਹੀਂ, ਹੁਣ ਮੈਂ ਪੜ੍ਹਨਾ ਹੈ ਬਸ, ਮੇਰੇ ਤੋਂ ਇੰਨਾ ਕੁ ਕੰਮ ਹੁੰਦਾ ਤੇ ਮੈਂ ਆਪਣੀ ਪੜ੍ਹਾਈ ਕਰਨੀ ਹੈ। ਤੇ ਚਲੋ ਹੈ ਨਾ ਬੱਚੇ ਆਪਣਾ ਪੜ੍ਹਨ 'ਚ, ਇੱਕ ਵੀਰੇ ਨੇ ਕਿਹਾ ਸੀਗਾ ਕਿ ਤੁਸੀਂ ਨਾ ਮਤਲਬ ਕਿ ਬੱਚਿਆਂ ਨੂੰ ਉਹ ਨਾ ਕਰਿਆ ਕਰੋ ਹੈ ਨਾ, ਕੀ ਕਹਿੰਦੇ ਹੁੰਦੇ ਆ ਮੈਨੂੰ, ਵੀ ਬੱਚੇ 'ਤੇ ਪੜ੍ਹਾਈ ਦਾ ਜ਼ੋਰ ਨਾ ਪਾਓ, ਉਹਨੂੰ ਕਹਿ ਕੇ ਡਿਪਰੈਸ਼ਨ ਦਾ ਸ਼ਿਕਾਰ ਹੋ ਜੂਗੇ। ਵੀਰੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਇਹਨਾਂ 'ਤੇ ਜ਼ੋਰ ਥੋੜ੍ਹੀ ਨਾ ਪਾਉਂਦੀ ਹਾਂ ਵੀ ਤੁਸੀਂ ਪੜ੍ਹੋ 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 ਹੈ ਨਾ। ਇਹਦੀ ਆਪਣਾ ਵੀ ਖੇਲ, ਉਹ ਕਹਿੰਦਾ ਸੀਗਾ ਵੀ ਇਹਨਾਂ ਨੂੰ ਖੇਡਣ ਨੂੰ ਵੀ ਦਿਆ ਕਰੋ, ਵੀ ਤੁਸੀਂ ਖੇਡੋ ਹੈ ਨਾ। ਤੇ ਮੈਂ ਇਹਨਾਂ ਨੂੰ ਕਦੇ ਮਨ੍ਹਾ ਨਹੀਂ ਕੀਤਾ ਹੈਗਾ। ਇਹ ਆਪਣਾ ਉਹਦੇ ਨਾਲ ਪੜ੍ਹਦੀ ਹੈ, ਇਹਨੂੰ ਪੜ੍ਹਨਾ ਹੀ ਪਸੰਦ ਹੈ। ਜੇ ਇਹਨੇ ਖੇਡਣਾ ਵੀ ਹੈ ਨਾ ਤਾਂ ਇਹ ਆਪਣਾ ਟੀਚਰ ਟੀਚਰ ਖੇਡਦੀ ਆ, ਉਹਦੇ ਵਿੱਚ ਵੀ ਇਹ ਆਪ ਨੂੰ ਕੰਮ ਦਊਗੀ। ਜੇ ਟੀਚਰ ਬਣ ਗਈ ਹੈ ਤੇ ਬੱਚਾ ਵੀ ਆਪ ਹੀ ਬਣ ਜੂਗੀ, ਟੀਚਰ ਵੀ ਆਪ ਹੀ ਬਣ ਜੂਗੀ। ਪਹਿਲਾਂ ਕੰਮ ਦੇ ਦੂਗੀ, ਫਿਰ ਇਹ ਕੰਮ ਕਰੂਗੀ, ਫਿਰ ਚੈੱਕ ਕਰੂਗੀ, ਬਸ ਆਹੀ ਕੁਛ ਇਹਦੀਆਂ ਖੇਡਾਂ ਨੇ, ਕਿਉਂਕਿ ਹੁਣ ਬੜੀ ਵੀ ਹੋ ਗਈ ਹੈ ਹੈ ਨਾ। ਖੇਡ ਖੇਡਣਾ ਇਹਨੇ ਕੀ ਹੈ ਵਿਚਾਰੀ ਨੇ, ਮਾੜਾ ਮੋਟਾ ਹੈ ਨਾ ਗੱਗੂ ਨਾਲ ਖੇਡ ਖੂਡ ਲੈਂਦੀ ਹੈ ਜਿੱਦਾਂ, ਬਸ ਇਹੀ ਪੜ੍ਹਾਈ ਦੇ ਰਿਲੇਟਡ ਹੀ ਖੇਡਦੀ ਹੈ। ਇਹਨੂੰ ਪੜ੍ਹਨਾ ਹੀ ਪਸੰਦ ਹੈ। ਅਸੀਂ ਇਹਨੂੰ ਕੋਈ ਫੋਰਸ ਨਹੀਂ ਕਰਦੇ ਕਿ ਤੂੰ ਪੜ੍ਹ ਪੜ੍ਹ ਹੈ ਨਾ ਕੁਛ ਵੀ। ਤੇ ਬਸ ਫਿਰ ਮੈਂ ਇੱਥੇ ਆ ਗਈ ਸੀਗੀ ਬਾਹਰ। ਬਾਹਰ ਵਿਹੜੇ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ। ਤੇ ਬਸ ਫਿਰ ਮੈਂ ਆਪਣਾ ਪੈਪ ਜਿਹੜਾ ਹੈਗਾ ਉਹ ਚੱਕ ਲਿਆ, ਕਿਉਂਕਿ ਮੀਂਹ ਦੇ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਗੰਦ ਪੈਂਦਾ ਹੈ ਨਾ।
ਕਿਉਂਕਿ ਮੀਂਹ ਦੇ ਨਾਲ ਤਾਂ ਸੱਚੀ ਬਹੁਤ ਜ਼ਿਆਦਾ ਗੰਦ ਪੈਂਦਾ। ਅਤੇ ਉਹ ਦੇਖੋ ਤੁਸੀਂ ਪੌੜੀ ਦੇ ਉੱਪਰ ਚਾਦਰ ਜਿਹੜੀ ਗੱਗੀ ਨੇ ਕਿੱਥੇ ਲੈ ਕੇ ਸੁੱਟੀ ਹੋਈ ਹੈ। ਇਹ ਗਰਮ ਚਾਦਰ ਹੈ, ਇਹ ਮੈਂ ਉੱਧਰ ਲੱਭੀ ਜਾਂਦੀ ਸੀਗੀ ਵੀ ਧੋਣੀ ਹੈ, ਹੈ ਨਾ, ਕੋਈ ਕੱਪੜੇ ਵੀ ਮੈਂ ਮਸ਼ੀਨ 'ਚ ਪਾਣੇ ਨੇ ਧੋਣ ਵਾਲੇ। ਅਤੇ ਮੈਂ ਇੱਥੇ ਕੁੱਜਾ ਜਿਹਾ ਪਿਆ ਸੀ, ਮੈਂ ਇੱਦਾਂ ਹੀ ਪਰਲੀ ਸਾਈਡ ਚੱਕ ਕੇ ਸੁੱਟ ਦਿੱਤਾ, ਚਾਹੇ ਉੱਧਰ ਗਲੀ 'ਚ ਕਿਸੇ ਦੇ ਸਿਰ 'ਚ ਹੀ ਵੱਜਿਆ ਹੋਵੇ। ਅਤੇ ਬਸ ਇੱਥੇ ਨਾ ਮੈਂ ਚੰਗੀ ਤਰ੍ਹਾਂ ਆਪਣਾ ਜਿਹੜਾ ਹੈਗਾ, ਇੱਥੇ ਜੈਸਮੀਨ ਹੀ ਲੱਗੀ ਸੀਗੀ ਵੀਡੀਓ ਬਣਾਉਣ, ਕਿਉਂਕਿ ਟਰਾਈਪੋਡ ਨਹੀਂ ਸੀਗਾ ਲਗਾਇਆ। ਇੱਥੇ ਸੈਟਿੰਗ ਜੀ ਨਹੀਂ ਆਉਂਦੀ ਹੈਗੀ, ਟੇਢਾ ਜਿਹਾ ਹੋ ਜਾਂਦਾ ਹੈ ਨਾ, ਤਾਂ ਕਰਕੇ ਫਿਰ ਮੈਂ ਉਹਨੂੰ ਹੀ ਕਿਹਾ ਸੀਗਾ, ਮੈਂ ਕਿਹਾ ਜਿਹੜੀ ਥੋੜ੍ਹੀ ਜਿਹੀ ਵੀਡੀਓ ਬਣਾਉਣੀ ਆ ਉਹ ਤੂੰ ਭੈਣ ਬਣ ਕੇ, ਹੈ ਨਾ, ਪੁੱਤ ਬਣ ਕੇ ਬਣਾ ਦੇ। ਆ ਇੱਥੇ ਨਾ ਗੱਗੀ ਨੇ ਗਲਾਸ ਦੇ ਵਿੱਚ ਮਿੱਟੀ ਦਾ ਭਰ ਕੇ ਰੱਖਿਆ ਸੀਗਾ। ਨਾਲ ਦੀ ਨਾਲ ਮੈਂ ਜਿਹੜੀ ਆਹ ਤਾਕੀ ਹੈ, ਹੈ ਨਾ, ਵਿੰਡੋ ਹੈ, ਇਹ ਵਾਲੀ ਵੀ ਮੈਂ ਜਿਹੜੀ ਹੈਗੀ ਹੈ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋਤੀ ਹੈ, ਕਿਉਂਕਿ ਜਦੋਂ ਮਿੱਟੀ ਮੀਂਹ ਪੈਂਦਾ ਨਾ ਤਾਂ ਛਿੱਟੇ ਜਿਹੇ ਚੰਗੇ ਜਿਹੇ ਨਹੀਂ ਲੱਗਦੇ ਹੈਗੇ, ਅਤੇ ਉਹਦੇ ਕਰਕੇ ਨਾਲੇ ਬਹਾਨੇ ਨਾਲ ਧੋ ਹੋ ਗਈ, ਮਿੱਟੀ ਮੁੱਟੀ ਜਿਹੜੀ ਹੈਗੀ ਆ ਉਹ ਉਤਰ ਗਈ ਹੈ ਆਪਣੀ, ਹੈ ਨਾ। ਨਾਲੇ ਚਲੋ ਕਿਆਰੀ ਸਾਡੀ ਸਾਫ਼ ਹੀ ਸੀਗੀ, ਪੱਤੇ ਪੁੱਤੇ ਨਹੀਂ ਸੀਗੇ ਇੰਨੇ, ਅਤੇ ਇੰਨੇ ਝੜੇ ਝੁੜੇ ਨਹੀਂ ਸੀਗੇ। ਬਾਕੀ ਜਿਹੜਾ ਖਲਾਰਾ ਮਾੜਾ ਮੋਟਾ ਹੈਗਾ ਉਹ ਨਿਆਣਿਆਂ ਨੇ ਹੀ ਪਾਇਆ ਹੋਇਆ, ਮਤਲਬ ਗੱਗੂ ਨੇ ਪਾਇਆ ਹੋਇਆ, ਜੈਸਮੀਨ ਤਾਂ ਚਲੋ ਬਾਹਰ ਨਹੀਂ ਆਉਂਦੀ, ਉਹ ਅੰਦਰ ਹੀ ਵਿਚਾਰੀ ਆਪਣਾ ਪੜ੍ਹਦੀ ਪੁੜ੍ਹਦੀ ਰਹਿੰਦੀ ਹੈ। ਨਾਲ ਦੀ ਨਾਲ ਜਿਹੜੀਆਂ ਟਾਈਲਾਂ ਹੈਗੀਆਂ ਮੈਂ ਉਹ ਵੀ ਧੋ ਦਿੱਤੀਆਂ, ਚੰਗੀ ਤਰ੍ਹਾਂ ਜਿਹੜੀਆਂ ਹੈਗੀਆਂ ਨੇ ਸਾਫ਼ ਕਰ ਦਿੱਤੀਆਂ। ਸੌਰੀ, ਥੱਕ ਗਈ ਹਾਂ ਮੈਂ। ਅਤੇ ਫਿਰ ਮੈਂ ਇੱਧਰਲੇ ਵਿਹੜੇ 'ਚ ਆ ਗਈ ਸੀ, ਇੱਧਰ ਤੋਂ ਵੀ ਮੈਂ ਉੱਧਰ 'ਤੇ ਹੀ ਪੈਪ ਲਾਇਆ ਹੋਇਆ, ਇਹ ਵੀ ਮੈਂ ਕਿਹਾ ਚਲੋ ਧੋ ਦਿੰਦੀ ਹਾਂ। ਅਤੇ ਜਿਹੜੀਆਂ ਕੰਧ ਵਾਲੀਆਂ ਟਾਈਲਾਂ ਨੇ ਇਹ ਵੀ ਇਹਨਾਂ 'ਤੇ ਵੀ ਪਾਣੀ ਮੈਂ ਜਿਹੜਾ ਹੈਗਾ ਚੰਗੀ ਤਰ੍ਹਾਂ ਮਾਰ ਦਿੱਤਾ ਹੈਗਾ। ਅਤੇ ਇਹਨਾਂ ਨੂੰ ਧੋਣ ਤੋਂ ਬਾਅਦ ਜਿਹੜਾ ਸਾਡਾ ਮੋਹਰਲਾ ਵਿਹੜਾ, ਮਤਲਬ ਕਿ ਘਰ ਦੀ ਬੈਕ ਸਾਈਡ ਵਾਲਾ, ਅਤੇ ਉਹ ਵਾਲਾ ਵੀ ਧੋਣਾ ਹੈ। ਅਤੇ ਉਹ ਜਿਹੜਾ ਹੈਗਾ ਉੱਧਰਲੀ ਸਾਈਡ ਬਹੁਤ ਜ਼ਿਆਦਾ ਖਲਾਰਾ ਪਿਆ। ਅਤੇ ਇੱਥੇ ਅਸੀਂ ਮੈਂ ਟਰਾਈਪੋਡ ਲਾ ਲੂੰਗੀ, ਕਿਉਂਕਿ ਜੈਸਮੀਨ ਕਹਿੰਦੀ ਹੈ ਬਸ ਹੁਣ ਮੈਂ ਥੱਕ ਗਈ, ਹੁਣ ਨਹੀਂ ਮੈਂ ਬਣਾਉਂਦੀ ਵੀਡੀਓ, ਅਤੇ ਤੁਸੀਂ ਆਪਣਾ ਟਰਾਈਪੋਡ ਲਾ ਲਓ। ਵੀ ਤੁਸੀਂ ਕਹਿੰਦੀ ਟਰਾਈਪੋਡ ਵੀਡੀਓ ਵਾਸਤੇ ਲਿਆਂਦਾ ਹੋਇਆ ਕਿ ਮੰਮਾ ਹੁਣ ਤੁਸੀਂ ਆਪਣਾ ਟਰਾਈਪੋਡ ਲਾ ਲਿਓ, ਅਤੇ ਮੈਂ ਜਾ ਰਹੀ ਹਾਂ ਅੰਦਰ ਕਿਉਂਕਿ ਠੰਡ ਲੱਗਦੀ ਪਈ ਹੈ ਬਾਹਰ ਤਾਂ। ਅਤੇ ਤੁਸੀਂ ਇੱਧਰ ਆ ਕੇ ਦੇਖ ਸਕਦੇ ਹੋ ਵੀ ਇੱਥੇ ਕਿੰਨਾ ਖਲਾਰਾ ਪਿਆ। ਇੱਥੇ ਮੈਂ ਗੱਗੂ ਨੂੰ ਡਾਂਟਦੀ ਪਈ ਸੀ ਵੀ ਮੈਂ ਕੰਮ ਕਰਨਾ ਅਤੇ ਤੂੰ ਇੱਥੇ ਬਹਿ ਗਿਆ ਬੂਟ ਪਾਉਣ, ਹੈ ਨਾ। ਅਤੇ ਬਸ ਉਹ ਗੱਗੀ ਨੇ ਆਪਣੇ ਛੇਤੀ ਛੇਤੀ ਬੂਟ ਪਾਏ, ਛਿੱਤਰਾਂ ਤੋਂ ਡਰਦੇ ਨੇ। ਇੱਥੇ ਜਿਹੜੇ ਮੇਰੇ ਬੂਟ ਹੈਗੇ ਆ ਉਹ ਗਿੱਲੇ ਹੋ ਗਏ ਸੀਗੇ, ਅਤੇ ਉਹ ਮੈਂ ਮਾੜੇ ਜਿਹੇ ਧੋ ਕੇ ਰੱਖ ਦਿੱਤੇ। ਮੈਂ ਕਿਹਾ ਚਲੋ ਜੇ ਧੁੱਪ ਚੰਗੀ ਨਿਕਲ ਆਈ ਤਾਂ ਸੁੱਕ ਜਾਣਗੇ। ਮੈਂ ਇਹਨੂੰ ਕਹਿੰਦੀ ਪਈ ਸੀ ਉਹ ਹਟ ਜਾ ਇੱਥੇ ਤੇ, ਹੈ ਨਾ। ਅਤੇ ਇਹ ਲੈ ਗਿਆ ਸੀ ਜੈਕ ਨੂੰ। ਇੱਥੇ ਪਏ ਨੇ ਸਾਡੇ ਬੂਟੇ, ਅਤੇ ਬੂਟਿਆਂ ਨੂੰ ਮੈਂ ਪਾਣੀ ਪੂਣੀ ਚੰਗੀ ਤਰ੍ਹਾਂ ਲਾ ਦਿੱਤਾ। ਅਤੇ ਬਸ ਜਿਹੜੀ ਤਾਕੀ ਸੀ ਰਸੋਈ ਦੀ ਉਹ ਵੀ ਧੋਤੀ ਸੀਗੀ, ਅਤੇ ਉਹ ਮੰਜਾ ਫੇਰ ਉੱਥੇ ਹੀ ਪਿਆ। ਇਹ ਮੰਜਾ ਨਾ ਅਸੀਂ ਬਣਵਾਉਣਾ ਹੈ, ਜੇ ਕੋਈ ਆਇਆ ਮਤਲਬ ਕਿ ਹੈ ਨਾ, ਜਿਹੜੇ ਨਵਾਰ ਵਾਲੇ ਆਉਂਦੇ ਹੁੰਦੇ ਨੇ ਅਤੇ ਉਹਨਾਂ ਤੋਂ ਬਣਵਾਵਾਂਗੇ, ਅਤੇ ਹਜੇ ਕੋਈ ਆਇਆ ਨਹੀਂ, ਇਸ ਕਰਕੇ ਵਿਚਾਰਾ ਇੱਦਾਂ ਹੀ ਪਿਆ। ਅਤੇ ਮਸ਼ੀਨ 'ਚ ਵੀ ਮੈਂ ਜਿਹੜੇ ਕੱਪੜੇ ਹੈਗੇ ਆ ਉਹ ਹੁਣ ਪਾ ਪਾ ਦੂੰਗੀ। ਹੁਣ ਦੇਖਦੀ ਹਾਂ ਜਾਂ ਤਾਂ ਅੱਜ ਧੋਊਂਗੀ ਜਾਂ ਕੱਲ੍ਹ ਨੂੰ, ਕਿਉਂਕਿ ਮੇਰੇ ਤੋਂ ਕੱਪੜੇ ਨਹੀਂ ਧੋਏ ਜਾਂਦੇ ਹਲੇ ਭਾਈ, ਠੰਡ ਬਹੁਤ ਹੈ ਹਲੇ, ਮੀਂਹ ਪੈਣ ਕਰਕੇ ਨਾ ਠੰਡ ਜ਼ਿਆਦਾ ਹੋ ਗਈ ਹੈ। ਅਤੇ ਦੇਖੋ ਮੇਰੀ ਗੱਲ ਸੁਣੋ ਹੁਣ ਧਿਆਨ ਨਾਲ, ਹੈ ਨਾ।
ਅਸੀਂ ਨਾ ਇੰਨੀ ਠੰਡ ਦੇ ਵਿੱਚ ਮੈਂ ਵਲੋਗ ਵੀ ਬਣਾਇਆ ਹੈ ਨਾ, ਸਾਰਾ ਕੰਮ ਵੀ ਕੀਤਾ, ਅਤੇ ਤੁਹਾਡਾ ਫਰਜ਼ ਬਣਦਾ ਮੇਰੇ ਵਲੋਗ ਨੂੰ ਪੂਰਾ ਦੇਖਣਾ। ਅਤੇ ਪਲੀਜ਼ ਤੁਸੀਂ ਸਾਰੇ ਜਣੇ ਨਾ ਪੂਰਾ ਮੇਰਾ ਵਲੋਗ ਦੇਖਿਓ ਅਤੇ ਸਪੋਰਟ ਕਰਿਓ, ਠੀਕ ਹੈ। ਲਾਈਵ ਮੇਰੇ ਤੋਂ ਹੁਣ ਆਇਆ ਨਹੀਂ ਜਾਣਾ, ਮੈਂ ਬਹੁਤ ਘੱਟ ਆਊਂਗੀ, ਕਿਉਂਕਿ ਬਸ ਤੁਸੀਂ ਜਿਹੜੀ ਹੈਗੀ ਆ ਉਹ ਸਪੋਰਟ ਕਰਨੀ ਹੈ ਬਹੁਤ ਜ਼ਿਆਦਾ, ਕਿਉਂਕਿ ਵਲੋਗ ਬਣਾਉਣ 'ਤੇ ਸੱਚੀ ਬਹੁਤ ਮਿਹਨਤ ਆਉਂਦੀ ਹੈ, ਮਿਹਨਤ ਕਰੀਦੀ ਹੈ, ਹੈ ਨਾ। ਅਤੇ ਜੇ ਤੁਹਾਨੂੰ ਮੇਰਾ ਵਲੋਗ ਸੱਚੀ ਵਧੀਆ ਲੱਗਦਾ ਹੈ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਇੱਥੇ ਮੈਂ ਨਾ ਬਾਹਰ ਸਾਰਾ ਉਹ ਕਰਕੇ ਆ ਗਈ ਸੀ ਧੋ ਧੂ ਕੇ, ਫਿਰ ਮੈਂ ਅੰਦਰ ਆ ਗਈ ਸੀਗੀ। ਅੰਦਰ ਮੈਂ ਪੋਚੇ ਵੀ ਲਗਾਉਣੇ ਸੀਗੇ ਅਤੇ ਬਸ ਫਿਰ ਮੈਂ ਪੋਚੇ ਲਾਉਣੇ ਸ਼ੁਰੂ ਕਰ ਦਿੱਤੇ। ਪਹਿਲਾਂ ਮੈਂ ਆਪਣੇ ਰੂਮ ਦੇ ਵਿੱਚ ਜਿਹੜਾ ਹੈਗਾ ਪੋਚਾ ਉਹ ਚੰਗੀ ਤਰ੍ਹਾਂ ਲਗਾ ਲਿਆ, ਕਿਉਂਕਿ ਮੈਂ ਦੋ ਦਿਨ ਤੋਂ ਪੋਚੇ ਵੀ ਨਹੀਂ ਸੀਗੇ ਲਗਾਏ। ਕੱਲ੍ਹ ਤਾਂ ਚਲੋ ਮੈਂ ਝਾੜੂ ਨਹੀਂ ਸੀ ਲਗਾਇਆ, ਮੈਂ ਪੋਚੇ ਵੀ ਦੋ ਤਿੰਨ ਦਿਨ ਤੋਂ ਨਹੀਂ ਲਗਾਏ, ਕਿਉਂਕਿ ਦੋ ਦਿਨ ਤਾਂ ਮੀਂਹ ਬਾਰਿਸ਼ ਹੁੰਦੀ ਰਹੀ ਹੈ ਨਾ, ਮੀਂਹ ਲੱਗਦਾ ਰਿਹਾ ਬਹੁਤ। ਫਿਰ ਬੱਚੇ ਬਾਹਰ ਜਾਂਦੇ ਸੀ, ਅੰਦਰ ਆਉਂਦੇ ਸੀਗੇ, ਜਿਹੜੀ ਉਹਨਾਂ ਨੇ ਪੈੜਾਂ ਹੈ ਨਾ ਬਹੁਤ ਜ਼ਿਆਦਾ ਕੀਤੀਆਂ ਪਈਆਂ ਸੀਗੀਆਂ। ਪੋਚਾ ਲਾਉਣ ਦਾ ਕੋਈ ਵੀ ਫਾਇਦਾ ਨਹੀਂ ਸੀਗਾ, ਮੀਂਹ ਦੇ ਵਿੱਚ ਪੋਚਾ ਲਗਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਬੱਚੇ ਬਹੁਤ ਜ਼ਿਆਦਾ ਹੈ ਨਾ ਇਲਤੀ, ਜਿੰਨਾ ਮਰਜ਼ੀ ਬੱਚਿਆਂ ਨੂੰ ਰੋਕੀ ਜਾਓ। ਹੁਣ ਮੈਂ ਉਹਨਾਂ ਨੂੰ ਇਹ ਵੀ ਨਹੀਂ ਕਹਿ ਸਕਦੀ ਕਿ ਤੁਸੀਂ ਬੂਟ ਜਾਂ ਆਪਣੇ ਬੂਟ ਬਾਹਰ ਖੋਲ੍ਹ ਕੇ ਆਓ, ਅਤੇ ਕਿਉਂਕਿ ਠੰਡ ਹੈ, ਬੱਚੇ ਨੂੰ ਠੰਡ, ਗੱਗੂ ਨੂੰ ਠੰਡ ਲੱਗ ਜਾਂਦੀ ਹੈ, ਉਹਨੂੰ ਮੈਂ ਇੱਦਾਂ ਨਹੀਂ ਕਹਿ ਸਕਦੀ। ਇਸ ਕਰਕੇ ਬਸ ਉਹ ਅੰਦਰ ਤੋਂ ਬਾਹਰ, ਬਾਹਰ ਤੋਂ ਅੰਦਰ, ਆਪਣੇ ਬੂਟਾਂ ਦੇ ਉਹਨੇ ਪੂਰੇ ਨਿਸ਼ਾਨ ਪਾਏ ਪਏ ਸੀਗੇ। ਬਸ ਮੈਂ ਇੱਥੇ ਲੌਬੀ ਦੇ ਵਿੱਚ ਜਿਹੜਾ ਹੈਗਾ ਆ ਗਈ ਸੀਗੀ ਪੋਚੇ ਲਾਉਣ ਵਾਸਤੇ। ਪੋਚੇ ਜਿਹੜੇ ਮੈਂ ਸਾਰੇ ਘਰ ਦੇ ਵਿੱਚ ਚੰਗੀ ਤਰ੍ਹਾਂ ਲਗਾ ਦਿੱਤੇ ਸੀਗੇ। ਮੈਂ ਲੌਬੀ 'ਚ ਲਗਾ ਕੇ ਪੱਖਾ ਚਲਾ ਦਿੱਤਾ ਸੀਗਾ ਅਤੇ ਨਾਲ ਦੀ ਨਾਲ ਸੁੱਕ ਜੂਗਾ, ਫਿਰ ਮੈਂ ਡਰਾਇੰਗ ਰੂਮ ਦੇ ਵਿੱਚ ਲਗਾ ਲੂੰਗੀ ਔਰ ਫਿਰ ਮੈਂ ਨਵੇਂ ਰੂਮ ਦੇ ਵਿੱਚ। ਪਹਿਲਾਂ ਮੈਂ ਲੌਬੀ ਦੇ ਵਿੱਚ ਲਗਾ ਦਿੱਤਾ ਸੀਗਾ। ਅਤੇ ਜਾਂ ਅਗਰ ਮੈਂ ਜ਼ਿਆਦਾ ਵੀਡੀਓ ਲੰਬੀ ਕਰਦੀ, ਵੀਡੀਓ ਅਗਰ ਹੋਰ ਵੀਡੀਓ ਬਣਾਉਂਦੀ ਨਾ ਮੈਂ ਸਾਰੇ ਕਮਰਿਆਂ ਦੀ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ। ਹੁਣ ਵੀ ਮੈਨੂੰ ਐਂ ਲੱਗੀ ਜਾਂਦਾ ਸੀਗਾ ਕਿ ਵੀਡੀਓ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਲੰਬੀ ਹੋ ਗਈ ਹੈ, ਪਰ ਜਿੰਨੀ ਲੰਬੀ ਵੀ ਹੈ ਪਲੀਜ਼ ਤੁਸੀਂ ਸਕਿੱਪ ਨਾ ਕਰਿਓ। ਪਲੀਜ਼ ਤੁਸੀਂ ਸਾਰੇ ਜਣੇ ਵੀਡੀਓ ਜ਼ਰੂਰ ਦੇਖਿਓ, ਪੂਰੀ ਵੀਡੀਓ ਦੇਖਿਓ ਅਤੇ ਫੁੱਲ ਸਪੋਰਟ ਕਰਿਓ, ਠੀਕ ਹੈ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਸਾਨੂੰ, ਠੀਕ ਹੈ ਨਾ। ਅਤੇ ਬਸ ਇੱਥੇ ਜਿਹੜਾ ਹੈਗਾ ਮੈਂ ਟਰਾਈਪੋਡ ਘੁਮਾ ਦਿੱਤਾ ਸੀਗਾ ਅਤੇ ਮੈਂ ਆਪਣੀ ਵੀਡੀਓ ਜਿਹੜੀ ਹੈਗੀ ਆ ਉਹ ਦੂਜੀ ਸਾਈਡ ਬਾਹਰ ਨਾ ਮੈਂ ਪੈਪ ਨਾਲ ਹੀ ਆਪਣਾ ਉਹ ਕਰਕੇ ਆਉਂਦੀ ਸੀ, ਪੋਚੇ ਨੂੰ ਧੋ ਕੇ ਲਿਆਂਦੀ ਸੀ, ਕਿਉਂਕਿ ਜਿਹੜੀ ਬਾਲਟੀ ਹੈ ਇਹਦੇ ਵਾਲੀ ਪੋਚੇ ਵਾਲੀ, ਉਹ ਬਾਲਟੀ ਸਾਡੀ ਟੁੱਟ ਗਈ ਹੈ।